ਦੇਖੋ, ਅਸੀਂ ਉਰੇ ਲੜਾਈ ਲੜਨ ਆਏ ਹਾਂ, ਅਸੀਂ ਕੋਈ ਜੰਗ ਲੜਨ ਨਹੀਂ ਆਏ ਹੈਗੇ। ਪਰ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਹੈ, ਐਦਾਂ ਦੀ ਜੰਗ ਤਾਂ ਚੀਨ ਦੇ ਬਾਰਡਰਾਂ 'ਤੇ ਵੀ ਨਹੀਂ ਮਤਲਬ ਇਹ ਲੜਦੇ ਹੁੰਦੇ ਚੀਨ ਦੇ ਸਿਪਾਹੀਆਂ ਨਾਲ, ਜਿਵੇਂ ਇਹ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ ਅਤੇ ਸਾਡੇ ਸਾਡੇ ਨਾਲ ਜੋ ਸਲੂਕ ਹੋ ਰਿਹਾ ਸੀ ਤਾਂ ਕਿਸੇ ਬਾਰਡਰ 'ਤੇ ਨਹੀਂ ਹੁੰਦਾ ਦੇਖਿਆ ਅੱਜ ਤੱਕ। ਦੇਖੋ, ਸਾਡੀ ਤਾਂ ਮਨਸ਼ਾ ਪਹਿਲਾਂ ਤਾਂ ਸਾਡੀ ਸਾਡੀ ਮਨਸ਼ਾ ਇਹ ਨਹੀਂ ਹੁੰਦੀ ਕਿ ਅਸੀਂ ਧਰਨਾ ਲਾਈਏ। ਪਹਿਲਾਂ ਧਰਨਾ ਲਾਇਆ, ਤੇਰਾਂ ਮਹੀਨੇ ਚੱਲਿਆ। ਸਰਕਾਰ ਨੇ ਦੋ ਮਹੀਨੇ ਦਾ ਟਾਈਮ ਦਿੱਤਾ ਵੀ ਅਸੀਂ ਕਮੇਟੀ ਬਣਾਵਾਂਗੇ, ਤੁਹਾਡੀਆਂ ਮੰਗਾਂ ਮੰਨਾਂਗੇ, ਜੋ ਵੀ ਸਾਨੂੰ ਲਿਖਤੀ ਭਰੋਸਾ ਦਿੱਤਾ ਉਹਨਾਂ ਨੇ। ਅਸੀਂ ਆ ਗਏ, ਸਰਕਾਰ ਦੀ ਗੱਲ ਮੰਨੀ, ਸਾਡੇ ਕਈ ਆਗੂਆਂ ਨੇ ਮੰਨੀ, ਮੰਨ ਕੇ ਅਸੀਂ ਆ ਗਏ। ਉਸ ਤੋਂ ਬਾਅਦ ਅਸੀਂ ਲਗਾਤਾਰ ਸਰਕਾਰ ਨੂੰ ਮੈਮੋਰੰਡਮ ਦਿੱਤੇ ਵੀ ਸਾਡੀਆਂ ਮੰਗਾਂ, ਸਾਡੀ ਸੁਣਵਾਈ ਕਰੋ। ਗਵਰਨਰ ਸਾਹਿਬ ਦੇ ਥਰੂ ਦਿੱਤੇ, ਸਿੱਧੇ ਵੀ ਕੇਂਦਰ ਸਰਕਾਰ ਨੂੰ ਭੇਜੇ, ਡੀਸੀਆਂ ਥਰੂ ਦਿੱਤੇ, ਐਸ ਡੀ ਐਮ ਸਾਹਿਬ ਦੇ ਥਰੂ ਦਿੱਤੇ, ਪਰ ਸੁਣਵਾਈ ਕੋਈ ਨਹੀਂ। ਫਿਰ ਸਾਡੀ ਮਜਬੂਰੀ ਬਣੀ ਕਿਉਂ ਨਾ ਅਸੀਂ ਫਿਰ ਸੜਕਾਂ 'ਤੇ ਆਈਏ। ਫਿਰ ਅਸੀਂ ਸੜਕਾਂ 'ਤੇ ਆਏ ਹਾਂ। ਹੁਣ ਸੜਕਾਂ 'ਤੇ ਰੋਕਣ ਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਹੈ। ਅਸੀਂ ਤੇਰਾਂ ਨੂੰ ਆਏ ਹਾਂ, ਦਸ ਦਿਨ ਪਹਿਲਾਂ ਤੋਂ ਬਾਰਡਰ ਬੰਦ ਨੇ, ਲੋਕ ਪਰੇਸ਼ਾਨ ਨੇ, ਬਦਨਾਮ ਕਿਸਾਨ ਹੋ ਗਏ। ਜਿਹੜੀ ਸੜਕਾਂ 'ਤੇ ਬੈਠਣ ਦੀ ਗੱਲ ਹੈ ਵੀ ਕਿੰਨਾ ਲੰਬਾ ਚੱਲੂਗਾ, ਇਹ ਤਾਂ ਕੇਂਦਰ ਸਰਕਾਰ ਤੈਅ ਕਰ ਰਹੀ ਹੈ ਨਾ। ਅਸੀਂ ਤਾਂ ਆਉਣਾ ਹੀ ਨਹੀਂ ਸੀ ਚਾਹੁੰਦੇ। ਜੇ ਅਸੀਂ ਸੜਕਾਂ 'ਤੇ ਆਉਣਾ ਹੁ ਚਾਹੁੰਦੇ ਹੁੰਦੇ, ਮਤਲਬ ਫਿਰ ਤਾਂ ਮਤਲਬ ਅਸੀਂ ਪਹਿਲਾਂ ਹੀ ਨਾ ਉੱਠਦੇ। ਅਸੀਂ ਉੱਠੇ ਹਾਂ ਨਾ, ਸਾਨੂੰ ਭਰੋਸਾ ਦਿੱਤਾ, ਅਸੀਂ ਉਹਨਾਂ ਦਾ ਭਰੋਸਾ ਕਾਇਮ ਮੰਨ ਕੇ ਮਤਲਬ ਸਾਡੇ ਅਸੀਂ ਉਰੇ ਆ ਗਏ। ਦੁਬਾਰਾ ਫਿਰ ਸਾਨੂੰ ਉੱਠਣਾ ਪਿਆ, ਫਿਰ ਸੜਕਾਂ 'ਤੇ ਆ ਗਏ। ਹੁਣ ਜਦੋਂ ਤੱਕ ਕੇਂਦਰ ਸਰਕਾਰ ਸਾਡਾ, ਅਸੀਂ ਤਾਂ ਕਹਿੰਦੇ ਅੱਜ ਹੱਲ ਕਰ ਦੇਵੇ, ਅਸੀਂ ਕੱਲ੍ਹ ਨੂੰ ਚਲੇ ਜਾਵਾਂਗੇ। ਹੁਣ ਤੋਂ ਅੰਦੋਲਨ ਦਾ ਬਿਗਲ ਵੱਜਿਆ, ਅਸੀਂ ਘਰੇ ਨਹੀਂ ਬੈਠੇ। ਸਾਡੀ ਟੀਮ ਬੈਠੀ ਆ ਸਾਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਉਹ ਹੈ। ਅਸੀਂ ਘਰੇ ਨਹੀਂ ਬੈਠੇ। ਅਸੀਂ ਮਤਲਬ ਸਵੇਰੇ ਸਾਝਰੇ ਛੇ ਵਜੇ ਤੋਂ ਘਰ ਚੋਂ ਨਿਕ- ਨਿਕਲਣਾ, ਸ਼ਾਮ ਨੂੰ ਅਸੀਂ ਨੌ ਦਸ ਵਜੇ ਵੜਨਾ। ਅਸਲ ਦੇ ਵਿੱਚ ਜਿਹੜੇ ਲੋਕ ਹੁੰਦੇ ਨੇ ਨਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਜਿਹੜੇ ਲੋਕ ਕਹਿੰਦੇ ਨੇ ਵੀ ਆਗੂ ਨੇ ਐਂ ਕਰਤਾ, ਆਗੂ ਅੱਗੇ ਨਹੀਂ ਵੱਧਦੇ, ਆਗੂ ਡਰ ਗਏ। ਅੰਦੋਲਨ ਸ਼ੁਰੂ ਕਰਨਾ ਨਾ, ਅੰਦੋਲਨ ਵਿੱਢਣਾ ਬਹੁਤ ਔਖਾ ਹੈ, ਲੋਕਾਂ 'ਚ ਆਵਾਜ਼ ਲਿਜਾਣੀ ਬਹੁਤ ਔਖੀ ਆ। ਆਗੂ ਕੋਈ ਤਨਖਾਹ ਨਹੀਂ ਲੈਂਦੇ, ਕੋਈ ਪੈਨਸ਼ਨ ਨਹੀਂ ਲੈਂਦੇ, ਕੈਂਸਰ ਵਰਗੀਆਂ ਬਿਮਾਰੀਆਂ ਦੇ ਨਾਲ ਜੂਝਦੇ ਹੋਏ ਆਗੂ ਲੜਦੇ ਫਿਰਦੇ ਨੇ। ਸਾਡੀ ਬਾਂਹ ਫੜੀ ਹੋਈ ਆ ਕਿਸਾਨੀ ਦੀ ਉਹਨਾਂ ਨੇ। ਫਿਰ ਵੀ ਜਿਹੜੇ ਲੋਕ ਆ ਸਵਾਲ ਕਰਦੇ ਨੇ ਨਾ ਵੀ ਸੋਸ਼ਲ ਮੀਡੀਆ 'ਤੇ ਬੈਠ ਕੇ ਕਮੈਂਟ ਕਰਦੇ ਨੇ, ਇਹਨਾਂ ਤੇ ਨਹੀਂ ਕੁਛ ਹੋਣਾ ਜੀ, ਇਹ ਤਾਂ ਆਏ ਨੇ ਜੀ, ਇਹ ਤਾਂ ਉਹ ਨੇ, ਅੰਦੋਲਨ ਖੜਾ ਕਰਨਾ ਬਹੁਤ ਔਖਾ।
ਸ਼ੰਭੂ ਬਾਰਡਰ ਤੇ ਦਸਵੇਂ ਦਿਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਜਿੱਥੇ ਬਜ਼ੁਰਗ ਕਿਸਾਨ ਵੀ ਡਟੇ ਹੋਏ ਨੇ, ਨੌਜਵਾਨ ਵੀ ਡਟੇ ਹੋਏ ਨੇ। ਇੱਕ ਟਰਾਲੀ ਦੀ ਤਸਵੀਰ ਹੈ ਜਿੱਥੇ ਕਈ ਨੌਜਵਾਨ ਜਿਹੜੇ ਨੇ ਮੇਰੇ ਨਾਲ ਬੈਠੇ ਹੋਏ ਨਜ਼ਰ ਆ ਰਹੇ ਨੇ। ਉੱਥੇ ਦੱਸਦੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਸਾਰੇ ਨੌਜਵਾਨ ਆਏ ਨੇ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੱਲੋਂ ਆਏ ਹਾਂ ਜੀ।
ਸਰ, ਜੇ ਆਪਾਂ ਬੀਤੇ ਦਿਨ ਦੀ ਗੱਲ ਕਰੀਏ ਤਾਂ ਬੀਤੇ ਦਿਨ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ ਕਾਫੀ। ਕੱਲ ਦਿੱਲੀ ਕੂਚ ਦਾ ਐਲਾਨ ਸੀ, ਉਹਨਾਂ ਦੇ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀਗੇ। ਕਿਹੋ ਜਿਹੇ ਹਾਲਾਤ ਨੇ, ਕੀ ਲੱਗ ਰਿਹਾ ਹੈ?
ਦੇਖੋ, ਹਾਲਾਤ ਸਰਕਾਰ ਦਿਨ ਪ੍ਰਤੀ ਦਿਨ ਬਹੁਤ ਤਣਾਅਪੂਰਨ ਬਣਾ ਰਹੀ ਹੈ।
ਗੋਲੇ ਪ੍ਰਸ਼ਾਸਨ ਦਾਗ ਰਿਹਾ, ਗੋਲੀਆਂ ਸਿੱਧੀਆਂ ਪ੍ਰਸ਼ਾਸਨ ਵੱਲੋਂ ਚੱਲ ਰਹੀਆਂ ਨੇ, ਬਦਨਾਮ ਕਿਸਾਨ ਕਰ ਰਹੇ ਨੇ। ਦੇਖੋ, ਅਸੀਂ ਉਰੇ ਲੜਾਈ ਲੜਨ ਆਏ, ਅਸੀਂ ਕੋਈ ਜੰਗ ਲੜਨ ਨਹੀਂ ਆਏ ਹੈਗੇ। ਪਰ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਐਦਾਂ ਦੀ ਜੰਗ ਤਾਂ ਚੀਨ ਦੇ ਬਾਰਡਰਾਂ 'ਤੇ ਵੀ ਨਹੀਂ, ਮਤਲਬ ਇਹ ਲੜਦੇ ਹੁੰਦੇ ਚੀਨ ਦੇ ਸਿਪਾਹੀਆਂ ਨਾਲ, ਜਿਵੇਂ ਇਹ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ ਅਤੇ ਸਾਡੇ ਸਾਡੇ ਨਾਲ ਜੋ ਸਲੂਕ ਹੋ ਰਿਹਾ ਸੀ ਤਾਂ ਕਿਸੇ ਬਾਰਡਰ 'ਤੇ ਨਹੀਂ ਹੁੰਦਾ ਦੇਖਿਆ ਅੱਜ ਤੱਕ।
ਜੇ ਆਪਾਂ ਇੱਥੇ ਗੱਲ ਕਰੀਏ ਤਾਂ ਬੀਤੇ ਕੱਲ੍ਹ ਵੀ ਕਾਫੀ ਹੰਗਾਮਾ ਹੁੰਦਾ, ਮਾਹੌਲ ਤਣਾਅਪੂਰਨ ਹੋ ਜਾਂਦਾ ਹੈ। ਖਨੌਰੀ ਤੇ ਕਾਫੀ ਮਾਹੌਲ ਤਣਾਅਪੂਰਨ ਸੀਗਾ ਤੇ ਤੇਰਾਂ ਮਹੀਨੇ ਵੀ ਪਹਿਲਾਂ ਅੰਦੋਲਨ ਚੱਲਿਆ ਸੀ, ਹੁਣ ਮੁੜ ਤੋਂ ਉਹੀ ਨੌਬਤ ਆਉਂਦੀ ਹੋਈ ਨਜ਼ਰ ਆ ਰਹੀ ਹੈ। ਕੀ ਲੱਗ ਰਿਹਾ ਕਿ ਕਿੰਨਾ ਲੰਬਾ ਅੰਦੋਲਨ ਚੱਲੇਗਾ?
ਦੇਖੋ, ਸਾਡੀ ਤਾਂ ਮਨਸ਼ਾ ਪਹਿਲਾਂ ਤਾਂ ਸਾਡੀ ਸਾਡੀ ਮਨਸ਼ਾ ਇਹ ਨਹੀਂ ਹੁੰਦੀ ਕਿ ਅਸੀਂ ਧਰਨਾ ਲਾਈਏ। ਪਹਿਲਾਂ ਧਰਨਾ ਲਾਇਆ, ਤੇਰਾਂ ਮਹੀਨੇ ਚੱਲਿਆ, ਸਰਕਾਰ ਨੇ ਦੋ ਮਹੀਨੇ ਦਾ ਟਾਈਮ ਦਿੱਤਾ ਵੀ ਅਸੀਂ ਕਮੇਟੀ ਬਣਾਵਾਂਗੇ, ਤੁਹਾਡੀਆਂ ਮੰਗਾਂ ਮੰਨਾਂਗੇ, ਜੋ ਵੀ ਸਾਨੂੰ ਲਿਖਤੀ ਭਰੋਸਾ ਦਿੱਤਾ ਉਹਨਾਂ ਨੇ। ਅਸੀਂ ਆ ਗਏ, ਸਰਕਾਰ ਦੀ ਗੱਲ ਮੰਨੀ, ਸਾਡੇ ਕਈ ਆਗੂਆਂ ਨੇ ਮੰਨੀ, ਮੰਨ ਕੇ ਅਸੀਂ ਆ ਗਏ। ਉਸ ਤੋਂ ਬਾਅਦ ਅਸੀਂ ਲਗਾਤਾਰ ਸਰਕਾਰ ਨੂੰ ਮੈਮੋਰੰਡਮ ਦਿੱਤੇ ਵੀ ਸਾਡੀਆਂ ਮੰਗਾਂ, ਸਾਡੀ ਸੁਣਵਾਈ ਕਰੋ। ਗਵਰਨਰ ਸਾਹਿਬ ਦੇ ਥਰੂ ਦਿੱਤੇ, ਸਿੱਧੇ ਵੀ ਕੇਂਦਰ ਸਰਕਾਰ ਨੂੰ ਭੇਜੇ, ਡੀਸੀਆਂ ਥਰੂ ਦਿੱਤੇ, ਐਸ ਡੀ ਐਮ ਸਾਹਿਬ ਦੇ ਥਰੂ ਦਿੱਤੇ, ਪਰ ਸੁਣਵਾਈ ਕੋਈ ਨਹੀਂ। ਫਿਰ ਸਾਡੀ ਮਜਬੂਰੀ ਬਣੀ ਕਿਉਂ ਨਾ ਅਸੀਂ ਫਿਰ ਸੜਕਾਂ 'ਤੇ ਆਈਏ। ਫਿਰ ਅਸੀਂ ਸੜਕਾਂ 'ਤੇ ਆਏ ਹਾਂ। ਹੁਣ ਸੜਕਾਂ 'ਤੇ ਰੋਕਣ ਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਹੈ। ਅਸੀਂ ਤੇਰਾਂ ਨੂੰ ਆਏ ਹਾਂ, ਦਸ ਦਿਨ ਪਹਿਲਾਂ ਤੋਂ ਬਾਰਡਰ ਬੰਦ ਨੇ, ਲੋਕ ਪਰੇਸ਼ਾਨ ਨੇ, ਬਦਨਾਮ ਕਿਸਾਨ ਹੋ ਗਏ। ਜਿਹੜੀ ਸੜਕਾਂ 'ਤੇ ਬੈਠਣ ਦੀ ਗੱਲ ਹੈ ਵੀ ਕਿੰਨਾ ਲੰਬਾ ਚੱਲੂਗਾ, ਇਹ ਤਾਂ ਕੇਂਦਰ ਸਰਕਾਰ ਤੈਅ ਕਰ ਰਹੀ ਹੈ ਨਾ। ਅਸੀਂ ਤਾਂ ਆਉਣਾ ਹੀ ਨਹੀਂ ਸੀ ਚਾਹੁੰਦੇ। ਜੇ ਅਸੀਂ ਸੜਕਾਂ 'ਤੇ ਆਉਣਾ ਹੁ ਚਾਹੁੰਦੇ ਹੁੰਦੇ, ਮਤਲਬ ਫਿਰ ਤਾਂ ਮਤਲਬ ਅਸੀਂ ਪਹਿਲਾਂ ਹੀ ਨਾ ਉੱਠਦੇ। ਅਸੀਂ ਉੱਠੇ ਹਾਂ ਨਾ, ਸਾਨੂੰ ਭਰੋਸਾ ਦਿੱਤਾ, ਅਸੀਂ ਉਹਨਾਂ ਦਾ ਭਰੋਸਾ ਕਾਇਮ ਮੰਨ ਕੇ ਮਤਲਬ ਸਾਡੇ ਅਸੀਂ ਉਰੇ ਆ ਗਏ। ਦੁਬਾਰਾ ਫਿਰ ਸਾਨੂੰ ਉੱਠਣਾ ਪਿਆ, ਫਿਰ ਸੜਕਾਂ 'ਤੇ ਆ ਗਏ। ਹੁਣ ਜਦੋਂ ਤੱਕ ਕੇਂਦਰ ਸਰਕਾਰ ਸਾਡਾ, ਅਸੀਂ ਤਾਂ ਕਹਿੰਦੇ ਅੱਜ ਹੱਲ ਕਰ ਦੇਵੇ, ਅਸੀਂ ਕੱਲ੍ਹ ਨੂੰ ਚਲੇ ਜਾਵਾਂਗੇ।
ਸਰ, ਨੌਜਵਾਨਾਂ ਦੇ ਮਨਾਂ ਦੇ ਵਿੱਚ ਕੀ ਹੈ ਇਸ ਸਮੇਂ? ਕਿਉਂਕਿ ਕੱਲ੍ਹ ਤਾਂ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਸੀਗਾ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਮਿੰਟਾਂ ਦੇ ਵਿੱਚ ਬੈਰੀਕੇਡ ਟੱਪ ਪੱਟ ਦਿਆਂਗੇ ਤੇ ਉੱਥੇ ਬਾਰਡਰ ਪਾਰ ਚਲੇ ਜਾਵਾਂਗੇ। ਹੁਣ ਨੌਜਵਾਨਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਦੋ ਦਿਨ ਕੂਚ ਟਾਲ ਦਿੱਤੀ ਗਈ ਹੈ ਕਿਉਂਕਿ ਕੈਜੁਅਲਟੀਜ਼ ਜ਼ਿਆਦਾ ਹੋ ਰਹੀਆਂ ਸੀਗੀਆਂ, ਲੋਕ ਕਾਫੀ ਪਰੇਸ਼ਾਨ ਸੀਗੇ।
ਦੇਖੋ, ਜਿਹੜੇ ਨੌਜਵਾਨ ਨੇ ਅੱਜ ਦੇ ਟਾਈਮ ਦੇ ਵਿੱਚ, ਨੌਜਵਾਨ ਬਹੁਤ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਜਿਹੜੇ ਮਤਲਬ ਜਥੇਬੰਦਕ ਢਾਂਚੇ ਨੂੰ ਢਾਂਚੇ ਨੂੰ ਸਮਝਦੇ ਨੇ ਕਿ ਜਥੇਬੰਦਕ ਹੋ ਕੇ ਆਗੂ ਦੇ ਫੈਸਲੇ ਦੇ ਨਾਲ ਕਿਵੇਂ ਚੱਲਣਾ। ਦੇਖੋ, ਜਿਹੜਾ ਵੀ ਸਾਡੇ ਕੱਲ੍ਹ ਵੀਰ ਦਾ ਨੁਕਸਾਨ ਹੋਇਆ, ਉਹ ਬਠਿੰਡੇ ਜ਼ਿਲ੍ਹੇ ਦਾ ਸੀ, ਬਾਈ ਸਾਲ ਉਮਰ ਸੀ। ਕਿ ਅਸੀਂ ਸਮਝਦੇ ਨਾ, ਅਸੀਂ ਬੈਠੇ ਹਾਂ, ਅਸੀਂ ਕਹਿੰਦੇ ਸਾਰੇ ਸਾਡੇ ਭਾਈ ਆ, ਜਿਹੜਾ ਉਰੇ ਮੋਰਚੇ 'ਚ ਆ ਗਿਆ ਸਾਰਾ ਸਾਡਾ ਪਰਿਵਾਰ ਹੈ ਇੱਕ। ਹੁਣ ਜਿਸ ਤਨ ਨੂੰ ਲੱਗਦੀ ਉਸ ਤਾਂ ਉਹ ਉਹੀ ਤਨ ਜਾਣਦਾ। ਜਿਹੜੇ ਜਿਹਦੇ ਘਰ ਦਾ ਚਿਰਾਗ ਬੁਝ ਗਿਆ, ਦੋ ਭੈਣਾਂ ਦਾ ਭਾਈ ਚਲੇ ਗਿਆ, ਦੱਸੋ ਉਹਨੇ ਐਮ ਐਸ ਪੀ ਲੈ ਕੇ ਕੀ ਕਰਨਾ ਫਿਰ? ਜੇ ਅਸੀਂ ਮਤਲਬ ਨੁਕਸਾਨ ਹੀ ਕਰਾਉਣਾ, ਫਿਰ ਅਸੀਂ ਦੋ ਚਾਰ ਸੌ ਮੁੰਡਾ ਮਰਾ ਲਾਂਗੇ, ਮਰਾਉਣ ਤੋਂ ਬਾਅਦ ਐਮ ਐਸ ਪੀ ਲਈ ਉਹ ਦੋ ਚਾਰ ਸੌ ਚੁੱਲ੍ਹਾ ਤਾਂ ਬੁਝ ਗਿਆ ਨਾ। ਫਿਰ ਇਸ ਚੀਜ਼ ਦਾ ਜਵਾਬ ਜਿਹੜੇ ਅੱਜ ਕਹਿੰਦੇ ਨੇ ਵੀ ਮਤਲਬ ਇੱਥੇ ਕਾਹਤੇ ਬੈਠੇ ਹੋ, ਹੁੰਦੇ ਨਹੀਂ ਸਰਕਾਰੀ ਬੰਦੇ ਵਿੱਚ ਛੱਡੇ ਹੋਏ, ਇੱਥੇ ਕਾਹਤੇ ਬੈਠੇ ਹੋ, ਚਲੋ ਦਿੱਲੀ ਕੂਚ ਕਰਨਾ, ਦਿੱਲੀ ਕੂਚ ਕਰਨਾ। ਜੇ ਅਸੀਂ ਇੰਨੇ ਮੁੰਡਿਆਂ ਦਾ ਨੁਕਸਾਨ ਕਰਾ ਕੇ ਦਿੱਲੀ ਕੂਚ ਕਰਿਆ, ਫਿਰ ਸਾਡੀ ਕੋਈ ਜਿੱਤ ਨਹੀਂ ਹੈਗੀ, ਫਿਰ ਤਾਂ ਅਸੀਂ ਹਾਰ ਗਏ, ਕਿਉਂਕਿ ਬਹੁਤ ਚੁੱਲ੍ਹੇ ਅਸੀਂ ਬੁਝਾਤੇ ਨਾ, ਬਹੁਤ ਮਾਵਾਂ ਦੇ ਪੁੱਤ ਅਸੀਂ ਮਰਾਤੇ। ਸੋ ਫੈਸਲਾ ਮਤਲਬ ਉਹੀ ਹੈ ਵੀ ਅਸੀਂ ਆਪਣਾ ਆਪ ਵੀ ਬਚਾਉਣਾ, ਆਪਣੇ ਭਾਈ ਵੀ ਬਚਾਉਣੇ ਅਤੇ ਜੰਗ ਵੀ ਜਿੱਤਣੀ ਆ। ਜ਼ਬਰ ਦੇ ਖਿਲਾਫ ਸਬਰ ਨਾਲ, ਸਬਰ ਦੇ ਨਾਲ ਅਸੀਂ ਮੈਦਾਨ 'ਚ ਉਤਰੇ ਹੋਏ ਹਾਂ। ਸਾਡੇ ਮਨਾਂ ਦੇ ਵਿੱਚ ਕੋਈ ਸਾਡਾ ਮਤਲਬ ਸਾਡੇ ਵਾਸਤੇ ਕੋਈ ਚੁਣੌਤੀ ਨਹੀਂ ਹੈਗੀ ਵੀ ਹਾਂ ਸਾਡੀ ਕੋਈ ਅਣਖ ਹੈ ਵੀ ਅਸੀਂ ਬੈਰੀਕੇਡ ਤੋੜੀਏ। ਸਾਡੇ ਮਨਾਂ 'ਚ ਸਿਰਫ ਇੱਕੋ ਜਿਹੀ ਗੱਲ ਹੈ, ਅਸੀਂ ਜਿਹੜੇ ਕੰਮਾਂ ਵਾਸਤੇ, ਜਿਹੜੇ ਮਤਲਬ ਆਪਣੀ ਹੱਕੀ ਮੰਗਾਂ ਵਾਸਤੇ ਘਰੋਂ ਨਿਕਲੇ ਹਾਂ, ਸਾਨੂੰ ਉਹ ਹੱਕ ਮਿਲਣੇ ਚਾਹੀਦੇ ਨੇ। ਯਾਰ ਲਏ ਬਿਨਾਂ ਅਸੀਂ ਨਹੀਂ ਜਾਂਦੇ। ਨਾ ਤਾਂ ਸਾਡੇ ਕੋਲ ਕੋਈ ਤੋਪ ਹੈ, ਨਾ ਸਾਡੇ ਕੋਲ ਕੋਈ ਗ੍ਰਨੇਡ ਹੈ, ਨਾ ਸਾਡੇ ਕੋਲ ਕੋਈ ਹਥਿਆਰ ਹੈ। ਅਸੀਂ ਨਿਹੱਥੇ ਹਾਂ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ, ਪਰ ਸਰਕਾਰ ਦਾ ਰਵੱਈਆ ਸਾਡੇ ਪ੍ਰਤੀ ਬਹੁਤ ਉਲਟ ਹੈ। ਸਿੱਧੀਆਂ ਤਿੰਨ ਸੌ ਪੰਦਰਾਂ ਬਾਰਾਂ ਬੋਰ ਦੀਆਂ ਉਧਰ 'ਤੇ ਬੁਛਾਰਾਂ ਗੋਲੀਆਂ ਦੀਆਂ ਡਾਇਰੈਕਟ ਹੋ ਰਹੀਆਂ।
ਸਰ, ਤੁਸੀਂ ਫਤਿਹਗੜ੍ਹ ਸਾਹਿਬ ਤੇ ਆਏ ਹੋ, ਫ- ਫਤਿਹਗੜ੍ਹ ਸਾਹਿਬ ਤੋਂ ਆਏ ਹੋ, ਕਿੰਨਾ ਸਮਾਂ ਹੋ ਚੁੱਕਿਆ ਤੁਹਾਨੂੰ ਇੱਥੇ ਆਇਆਂ? ਤੇ ਟਰਾਲੀ ਦੇ ਵਿੱਚ ਮੈਂ ਵੇਖ ਰਹੀ ਹਾਂ ਤਿਆਰੀ ਪੂਰੀ ਕੀਤੀ ਹੋਈ ਹੈ। ਕਿੰਨੇ ਸਮੇਂ ਦੀ ਤੁਹਾਡੇ ਵੱਲੋਂ ਤਿਆਰੀ ਮੰਨ ਕੇ ਚੱਲੀ ਜਾ ਰਹੀ ਹੈ? ਕਿਉਂਕਿ ਤੁਸੀਂ ਸਾਰੀ ਇਲੈਕਟ੍ਰਿਸਿਟੀ ਦਾ ਵੀ ਪ੍ਰਬੰਧ ਕੀਤਾ ਹੋਇਆ, ਪਾਣੀ ਦੀਆਂ ਬੋਤਲਾਂ ਵੀ ਨੇ, ਰਾਸ਼ਨ ਪਾਣੀ ਵੀ ਸਾਰਾ ਇਹਦੇ ਵਿੱਚ ਰੱਖਿਆ ਹੋਇਆ ਹੈ।
ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਹੀ ਤੇਰਾਂ ਤਰੀਕ ਤੋਂ ਉਰੇ ਆਏ ਹੋਏ ਹਾਂ। ਜਦੋਂ ਤੋਂ ਅੰਦੋਲਨ ਦਾ ਬਿਗਲ ਵੱਜਿਆ, ਅਸੀਂ ਘਰੇ ਨਹੀਂ ਬੈਠੇ। ਸਾਡੀ ਟੀਮ ਬੈਠੀ ਆ ਸਾਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਉਹ ਹੈ। ਅਸੀਂ ਘਰੇ ਨਹੀਂ ਬੈਠੇ। ਅਸੀਂ ਮਤਲਬ ਸਵੇਰੇ ਸਾਝਰੇ ਛੇ ਵਜੇ ਤੋਂ ਘਰ ਚੋਂ ਨਿਕ- ਨਿਕਲਣਾ, ਸ਼ਾਮ ਨੂੰ ਅਸੀਂ ਨੌ ਦਸ ਵਜੇ ਵੜਨਾ। ਅਸਲ ਦੇ ਵਿੱਚ ਜਿਹੜੇ ਲੋਕ ਹੁੰਦੇ ਨੇ ਨਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਜਿਹੜੇ ਲੋਕ ਕਹਿੰਦੇ ਨੇ ਵੀ ਆਗੂ ਨੇ ਐਂ ਕਰਤਾ, ਆਗੂ ਅੱਗੇ ਨਹੀਂ ਵੱਧਦੇ, ਆਗੂ ਡਰ ਗਏ। ਅੰਦੋਲਨ ਸ਼ੁਰੂ ਕਰਨਾ ਨਾ, ਅੰਦੋਲਨ ਵਿੱਢਣਾ ਬਹੁਤ ਔਖਾ ਹੈ, ਲੋਕਾਂ 'ਚ ਆਵਾਜ਼ ਲਿਜਾਣੀ ਬਹੁਤ ਔਖੀ ਆ। ਆਗੂ ਕੋਈ ਤਨਖਾਹ ਨਹੀਂ ਲੈਂਦੇ, ਕੋਈ ਪੈਨਸ਼ਨ ਨਹੀਂ ਲੈਂਦੇ, ਕੈਂਸਰ ਵਰਗੀਆਂ ਬਿਮਾਰੀਆਂ ਦੇ ਨਾਲ ਜੂਝਦੇ ਹੋਏ ਆਗੂ ਲੜਦੇ ਫਿਰਦੇ ਨੇ। ਸਾਡੀ ਬਾਂਹ ਫੜੀ ਹੋਈ ਆ ਕਿਸਾਨੀ ਦੀ ਉਹਨਾਂ ਨੇ। ਫਿਰ ਵੀ ਜਿਹੜੇ ਲੋਕ ਆ ਸਵਾਲ ਕਰਦੇ ਨੇ ਨਾ ਵੀ ਸੋਸ਼ਲ ਮੀਡੀਆ ਤੇ ਬੈਠ ਕੇ ਕਮੈਂਟ ਕਰਦੇ ਨੇ, ਇਹਨਾਂ ਤੇ ਨਹੀਂ ਕੁਛ ਹੋਣਾ ਜੀ, ਇਹ ਤਾਂ ਆਏ ਨੇ ਜੀ, ਇਹ ਤਾਂ ਉਹ ਨੇ। ਅੰਦੋਲਨ ਖੜਾ ਕਰਨਾ ਬਹੁਤ ਔਖਾ ਹੈ, ਪਿੰਡਾਂ ਪਿੰਡਾਂ ਜਾ ਕੇ ਲੋਕ।
ਇੱਕ ਹੋਰ ਸਵਾਲ ਬਹੁਤ ਉੱਠ ਰਿਹਾ, ਉਹ ਕਹਿ ਰਹੇ ਨੇ ਕਿ ਅੰਦੋਲਨ ਦੇ ਵਿੱਚ ਲੋਕ ਘਟਦੇ ਜਾ ਰਹੇ ਨੇ, ਕਿਸਾਨ ਘਟਦੇ ਜਾ ਰਹੇ ਨੇ, ਬਾਰ-ਬਾਰ ਕਿਹਾ ਜਾ ਰਿਹਾ ਕਿਉਂਕਿ ਦਿੱਲੀ ਕੂਚ ਟਾਲ ਦਿੱਤਾ, ਇਸ ਕਾਰਨ ਕਿਹਾ ਜਾ ਰਿਹਾ ਕਿ ਅੰਦੋਲਨ ਦੇ ਵਿੱਚ ਕਿਸਾਨ ਘਟਦੇ ਜਾ ਰਹੇ। ਕੁਝ ਅਜਿਹਾ ਵੀ ਲੱਗਦਾ ਤੁਹਾਨੂੰ?
ਮੈਂ ਤੁਹਾਨੂੰ ਇਹੀ ਗੱਲ ਦੱਸਦਾ ਨਾ, ਮੈਂ ਇਹ ਇਹਦੇ ਵਿੱਚੇ ਗੱਲ ਆ ਜਾਣੀ ਜਿਹੜੀ ਮੈਂ ਗੱਲ ਚੱਲਦੀ ਹੈ। ਜਦੋਂ ਅਸੀਂ ਅੰਦੋਲਨ ਵਿੱਢਦੇ ਹਾਂ, ਅੰਦੋਲਨ ਦੀ ਤਿਆਰੀ ਕਰਦੇ ਹਾਂ, ਜਿਹੜੇ ਲੋਕ ਤਾਂ ਹੁੰਦੇ ਨੇ ਮਤਲਬ ਸਮਝ ਵਾਲੇ, ਸਮਝ ਨਾਲ ਚੱਲੇ ਹੋਏ ਨਾ, ਪਹਿਲੇ ਦਿਨੋਂ ਜਿਹੜਾ ਤੇਰੇ ਨੂੰ ਪਹੁੰਚੇ, ਸਮਝ ਨਾਲ ਲੋਕ ਉਰੇ ਪਹੁੰਚੇ, ਸਮਝ ਨਾਲ ਲੋਕ ਉਰੇ ਆ ਗਏ। ਹੁਣ ਜਿਹੜੀ ਸਾਡੀ ਨੌਜਵਾਨੀ ਮਤਲਬ ਕਿਸੇ ਦੇ ਜਥੇਬੰਦ ਢਾਂਚੇ ਨੇ, ਉਹਨੂੰ ਐਂ ਲੱਗਦਾ ਵੀ ਇਹ ਤਾਂ ਛੋਟੀ ਜਿਹੀ ਗੱਲ ਹੈ। ਪਰ ਜਿਹੜੇ ਜਿਨ੍ਹਾਂ ਨੇ ਅੰਦੋਲਨ ਵਿੱਢਿਆ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਤਿਆਰੀ ਕਰੀ, ਲੋਕ ਤਿਆਰ ਕਰੇ, ਤਿਆਰ ਹੋ ਕੇ ਲੋਕ ਸਾਡੇ ਨਾਲ ਤੁਰੇ, ਪਰ ਉਹ ਲੋਕ ਸਾਂਭਣੇ ਵੀ ਤਾਂ ਉਹਨਾਂ ਦਾ ਫਰਜ਼ ਬਣਦਾ ਨਾ, ਜਿਹੜੇ ਮੂਹਰੇ ਹੋ ਕੇ ਚੱਲੇ ਹੋਏ ਨੇ। ਫਿਰ ਅਸੀਂ ਮਤਲਬ ਆਹ ਸਵਾਲ ਨਾ ਅਸੀਂ ਕਰੀਏ ਵੀ ਤੁਸੀਂ ਇੱਥੇ ਕਿਉਂ ਬੈਠ ਗਏ। ਅਸਲ 'ਚ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦਾ ਉਹਨਾਂ ਦਾ ਤਜਰਬਾ, ਕਿੰਨੇ ਕਿੰਨੇ ਸੰਘਰਸ਼ ਉਹਨਾਂ ਨੇ ਜਿੱਤੇ ਨੇ, ਮਤਲਬ ਸਾਡੀ ਅਗਵਾਈ ਕਰ ਰਹੇ ਨੇ ਉਹ। ਇਹ ਇਹ ਗੱਲ ਆ ਕੇ ਕਹਿ ਦੇਣੀ ਸਿਰੇ 'ਤੇ ਆ ਕੇ, ਕੋਈ ਘੰਟੇ ਵਾਸਤੇ ਆਉਂਦਾ ਕਿ ਇਹ ਗੱਲ ਕਹਿ ਦੇਣੀ ਵੀ ਇਹਨਾਂ ਨੇ ਜੀ ਦੱਸੋ ਇਹਨਾਂ ਨੇ ਜਾਣਾ ਨਹੀਂ ਹੈਗਾ ਜੀ, ਇਹਨਾਂ ਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ। ਜਿਹੜੇ ਜਿਹੜੇ ਆਗੂ ਐਡਾ ਅੰਦੋਲਨ ਤਿਆਰ ਕਰ ਸਕਦੇ ਨੇ, ਜਮਹੂਰੀਅਤ ਨੂੰ, ਲੋਕਾਂ ਨੂੰ ਇੰਨਾ ਲੋਕੋ ਏਕਤਾ ਨੂੰ ਇਕੱਠਾ ਕਰ ਸਕਦੇ ਨੇ, ਉਹ ਕੀ ਨਹੀਂ ਕਰ ਸਕਦੇ ਦੱਸੋ? ਪਰ ਉਹਨਾਂ ਦਾ ਉਹਨਾਂ ਦਾ ਇੱਕ ਪ੍ਰਣ ਹੈ ਨਾ, ਅਸੀਂ ਉਹਨਾਂ ਦੇ ਧੀ ਪੁੱਤ ਹਾਂ, ਸਾਡੇ ਮਾਂ-ਬਾਪ ਨੇ ਉਹ, ਸਾਨੂੰ ਸਾਂਭਣਾ ਵੀ ਤਾਂ ਉਹਨਾਂ ਦਾ ਫਰਜ਼ ਬਣਦਾ। ਹੁਣ ਦੱਸੋ ਕਿਹੜਾ ਮਾਂ-ਬਾਪ ਹੋਊਗਾ ਜਿਹੜਾ ਆਪਣੇ ਪੁੱਤ ਨੂੰ ਕਹਿ ਦੂਗਾ ਵੀ ਚੱਲ ਬਈ ਜਾ ਕੇ ਮਰ ਲੈ? ਇਹ ਗੱਲ ਹੈ ਜੀ।
ਤਾਂ ਨੌਜਵਾਨ ਮੇਰੇ ਨਾਲ ਮੌਜੂਦ ਸੀਗੇ ਜੋ ਕਿ ਇੱਕ ਟਰਾਲੀ ਦੇ ਵਿੱਚ ਬੈਠੇ ਹੋਏ ਨੇ, ਫਤਿਹਗੜ੍ਹ ਸਾਹਿਬ ਤੋਂ ਆਏ ਨੇ। ਟਰਾਲੀ ਦੀ ਵੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਤਿਆਰੀ ਉਹਨਾਂ ਦੇ ਵੱਲੋਂ ਕੀਤੀ ਹੋਈ ਹੈ। ਇਸ ਦੇ ਵਿੱਚ ਇਲੈਕਟ੍ਰਿਸਿਟੀ ਦਾ ਪ੍ਰਬੰਧ ਹੈ, ਰਾਸ਼ਨ ਪਾਣੀ ਉਹਨਾਂ ਦੇ ਵੱਲੋਂ ਸਾਰਾ ਰੱਖਿਆ ਹੋਇਆ। ਨੌਜਵਾਨਾਂ ਦਾ ਕਹਿਣਾ ਹੈ ਕਿ ਅਸੀਂ ਪੂਰੇ ਜੋਸ਼ ਦੇ ਵਿੱਚ ਹਾਂ, ਪਰ ਜੋਸ਼ ਦੇ ਨਾਲ ਨਾਲ ਹੋਸ਼ ਵੀ ਨੌਜਵਾਨਾਂ ਦੇ ਵੱਲੋਂ ਪੂਰੀ ਰੱਖੀ ਹੋਈ ਹੈ। ਉਹ ਕਹਿੰਦੇ ਨੇ ਕਿ ਅਸੀਂ ਦਿੱਲੀ ਜਾਣਾ ਸਾਡੀ ਕੋਈ ਅਣਖ ਨਹੀਂ ਹੈ, ਸਾਡਾ ਮੇਨ ਮੰਤਵ ਇਹੀ ਹੈ ਕਿ ਸਾਡੀਆਂ ਮੰਗਾਂ ਮੰਨ ਲਈਆਂ ਜਾਣ ਤੇ ਅਸੀਂ ਐਮਐਸਪੀ ਦੀ ਗਰੰਟੀ ਲੈ ਕੇ ਘਰ ਆਪਣੇ ਵਾਪਸ ਪਹੁੰਚ ਸਕੀਏ। ਉੱਥੇ ਦੱਸ ਦਈਏ ਕਿ ਤਸਵੀਰ ਅਸੀਂ ਤੁਹਾਡੇ ਨਾਲ ਸ਼ੰਭੂ ਬਾਰਡਰ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਦਸਵਾਂ ਦਿਨ ਹੈ, ਦਸਵੇਂ ਦਿਨ ਵੀ ਕਿਸਾਨਾਂ ਦਾ ਅੰਦੋਲਨ ਜਾਰੀ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਕੈਮਰਾਮੈਨ ਤਰੁਣ ਦੇ ਨਾਲ ਅੰਜ ਚੱਡਾ, Punjab Bulletin, ਸ਼ੰਭੂ ਬਾਰਡਰ।